ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸੋ ਅੱਜ ਆਪਾਂ ਫਾਈਨਲ ਜਿਹੜਾ ਆਪਾਂ ਰਾਤ ਪਹੁੰਚ ਗਏ ਸੀ ਰਾਤੀ 12 ਵਜੇ ਬੀਜਿੰਗ ਦੇ ਵਿੱਚ। ਤੇ ਆਹ ਪਿੱਛੇ ਆਪਣਾ ਹੋਟਲ ਹੈ। ਤੇ ਬਾਕੀ ਮੈਂ ਤੁਹਾਨੂੰ ਬੀਜਿੰਗ ਦਾ ਥੋੜਾ ਏਰੀਆ ਬਾਹਰੋਂ ਵਿਖਾ ਰਿਹਾ ਜਿੱਥੇ ਆਪਾਂ ਰਹਿ ਰਹੇ ਹਾਂ। ਆਹ ਕੁਝ ਇਦਾਂ ਦਾ ਏਰੀਆ ਆਪਣਾ ਹੈਗਾ ਬੀਜਿੰਗ ਦਾ, ਤੁਸੀਂ ਵੇਖ ਸਕਦੇ ਹੋ। ਬਾਕੀ ਆਪਾਂ ਮੇਨ ਸਿਟੀ 'ਚ ਨਹੀਂ ਹੈਗਾ ਇਹ, ਥੋੜਾ ਹਟਵਾਂ ਆ। ਬਾਕੀ ਆਪਾਂ ਇੱਥੋਂ ਹੁਣ ਆਪਾਂ ਜਾਣਾ ਆ, ਇੱਕ ਪੈਲਸ ਵੇਖਣ ਜਾਣਾ ਆ, ਉਹ ਆਪਾਂ ਹੁਣ ਚੱਲਦੇ ਆ। ਤੇ ਬਾਕੀ ਮੈਂ ਥੋੜਾ ਤੁਹਾਨੂੰ ਆਪਣੇ ਰੂਮ ਦਾ ਵਿਊ ਵਿਖਾ ਦਿੰਦਾ ਜਿੱਥੇ ਆਪਾਂ ਰਾਤ ਸਟੇ ਕੀਤੀ। ਤੇ ਫਿਲਹਾਲ ਆਪਾਂ 3-4 ਦਿਨ ਇਸੇ ਰੂਮ ਦੇ ਵਿੱਚ ਹੀ ਆ। ਬਾਕੀ ਆਹ ਕੁਝ ਇਦਾਂ ਦਾ ਹੋਟਲ ਆ ਇੱਥੇ। ਠੀਕ ਆ ਰੂਮ, ਵਧੀਆ ਰੂਮ ਨਾ, ਘੈਂਟ ਆ ਰੂਮ, ਮਾੜਾ ਨਹੀਂ ਆਪਣਾ। ਤੇ ਹੋਇਆ ਵੀ ਜੈਨੂਅਨ ਪ੍ਰਾਈਸ ਤੇ ਆ, ਕੋਈ ਇੰਨਾ ਮਹਿੰਗਾ ਨਹੀਂ। ਬਾਕੀ ਆਪਾਂ ਜਦੋਂ ਇੱਥੇ ਪਹੁੰਚੇ ਆ ਆਪਣੇ ਹੋਟਲ ਦੇ ਵਿੱਚ, ਆਪਾਂ ਦੁਬਈ ਤੋਂ ਹੀ ਬੁੱਕ ਕਰਵਾਇਆ ਸੀ ਆਪਣਾ ਹੋਟਲ। ਤੇ ਇੱਥੇ ਆ ਕੇ ਵੇਖਿਆ ਤੇ ਕੁਝ ਹੋਰ ਰੂਮ ਸੀ, ਜੋ ਫੋਟੋ ਵੇਖਿਆ ਉੱਤੇ ਕੁਝ ਹੋਰ ਸੀ। ਤੇ ਹੁਣ ਆਪਾਂ ਥੋੜੇ ਇੱਥੇ ਐਕਸਟਰਾ ਪੇ ਕੀਤੇ ਆ, ਇੱਥੋਂ ਦਾ 150 ਯੁਆਨ ਕੀਤਾ ਆ। ਤੇ ਹੁਣ ਸਾਨੂੰ ਗਰਾਊਂਡ ਫਲੋਰ ਤੇ ਇੱਕ ਰੂਮ ਮਿਲ ਗਿਆ, ਵਧੀਆ ਰੂਮ ਆ। ਬਾਕੀ ਆ ਥੋੜਾ ਇਹਨਾਂ ਦਾ ਆਪਣਾ ਹੀ ਹੋਣਗੇ। ਤੇ ਜਿਹੜੇ ਹੋਟਲ ਦੇ ਉਹ ਇੱਧਰ ਤੁਹਾਨੂੰ ਮੈਂ ਵਿਖਾਤਾ, ਹੋਟਲ ਦਾ ਰੂਮ ਬਹੁਤ ਸੋਹਣਾ ਆ। ਤੇ ਥੋੜੇ ਜਿਹੇ ਆਪਣੇ ਇੱਥੇ ਆ ਵੀ ਯੁਆਨ ਪੇ ਕਰਨੇ ਪੈਂਦੇ ਆ, ਜਾਂ ਇਹਨਾਂ ਦਾ ਕੋਈ ਆਪਣਾ ਸਿਸਟਮ ਹੋਊਗਾ ਇਦਾਂ ਕਰਨ ਦਾ, ਪੈਸੇ ਕਮਾਉਣ ਦਾ ਜਰੀਆ ਹੋਊਗਾ, ਇਹ ਆਪਣਾ ਆਪਣਾ ਤਰੀਕਾ ਹੁੰਦਾ ਆ। ਤੇ ਹਰ ਕਿਤੇ ਤੁਹਾਨੂੰ ਪਤਾ ਵੀ ਸਕੈਮ ਚੱਲਦਾ ਹੀ ਚੱਲਦਾ ਆ। ਸੋ ਚਾਈਨਾ ਵਿੱਚ ਸੇਮ ਇਦਾਂ ਹੀ ਆ। ਬਾਕੀ ਇਹ ਆ ਵੀ ਥੋੜੀ ਜਿਹੀ ਆਪਾਂ ਨੂੰ ਇੱਥੇ ਪਰੇਸ਼ਾਨੀ ਹੈਗੀ ਆ ਜਿੱਦਾਂ ਘੁੰਮਣ ਫਿਰਨ ਦੀ, ਜਦੋਂ ਕਿਸੇ ਨੂੰ ਕੁਝ ਪੁੱਛਣਾ ਹੋਏ ਤਾਂ ਉਹਨੂੰ ਆਪਾਂ ਟਰਾਂਸਲੇਟਰ ਕੱਢ ਕੇ ਮੋਬਾਈਲ ਤੇ ਉਹਨੂੰ ਵਿਖਾਉਣਾ ਪੈਂਦਾ ਵੀ ਇੱਥੇ ਇਸ ਜਗ੍ਹਾ ਵਿੱਚ ਜਾਣਾ ਆਪਾਂ, ਤਾਂ ਜਾ ਕੇ ਥੋੜਾ ਬਹੁਤਾ ਪਤਾ ਲੱਗਦਾ। ਇੱਥੇ ਇੰਗਲਿਸ਼ ਬਿਲਕੁਲ ਨਹੀਂ ਆਉਂਦੀ ਇਹਨਾਂ ਨੂੰ, ਆਪਣੀ ਭਾਸ਼ਾ ਹੀ ਆਉਂਦੀ ਹੈ ਚਾਈਨੀਜ਼। ਇਹ ਇੱਕ ਗੱਲੋਂ ਵਧੀਆ ਵੀ ਹੈ, ਜਿੱਦਾਂ ਆਪਣੇ ਇੰਡੀਆ ਵਿੱਚ ਹਰ ਸਕੂਲ 'ਚ ਕਹੀ ਜਾਂਦੇ ਵੀ ਇੰਗਲਿਸ਼ ਪੜ੍ਹਾਓ, ਇੰਗਲਿਸ਼ ਪੜ੍ਹਾਓ, ਪਰ ਇਸ ਚਾਈਨਾ ਦੇ ਵਿੱਚ ਕਿ ਆਪਣੀ ਭਾਸ਼ਾ ਨੂੰ ਹੀ ਅਹਿਮੀਅਤ ਦਿੰਦੇ ਆ, ਨਾ ਕਿ ਹੋਰ ਭਾਸ਼ਾ ਨੂੰ। ਬਾਕੀ ਆਹ ਹੋਟਲ ਦੇ ਉੱਪਰ ਜਿਹੜੇ ਇਹ ਛੋਟੇ ਛੋਟੇ ਆਪਣੇ ਘਰ ਇਹਨਾਂ ਦੇ, ਇੱਥੇ ਕਾਫੀ ਸਾਰੇ ਪੁਰਾਣੇ ਘਰ ਵੀ ਹੈਗੇ ਨੇ ਚਾਈਨਾ ਦੇ ਵਿੱਚ, ਤੇ ਨਵੇਂ ਵੀ ਬਹੁਤ ਸਾਰੇ ਬਣੇ ਆ ਤੇ ਪੁਰਾਣੇ ਵੀ ਹੈਗੇ ਇੱਥੇ ਘਰ। ਲੋ ਜੀ, ਬਾਕੀ ਤੁਸੀਂ ਹੁਣ ਆਪਾਂ ਇੱਥੋਂ ਜਾ ਰਹੇ ਹਾਂ ਮੈਟਰੋ ਸਟੇਸ਼ਨ ਨੂੰ। ਤੇ ਆਹ ਸੇਮ ਸਿਸਟਮ ਜਿਹੜਾ ਆਪਣਾ ਹੈਗਾ ਇੰਡੀਆ ਵਾਲਾ ਹੀ ਹੈ, ਤੁਸੀਂ ਵੇਖ ਸਕਦੇ ਹੋ ਵੀ ਐਦਾਂ ਆਪਣੇ ਇੰਡੀਆ 'ਚ ਛੱਪੜ ਵਗੈਰਾ ਹੁੰਦੇ ਨੇ, ਯਾਨੀ ਕਿ ਆਪਾਂ ਇਹਨੂੰ ਇੱਕ ਨਾਲਾ ਕਹਿ ਸਕਦੇ ਹਾਂ। ਇੱਥੋਂ ਆਪਣੀ ਹੈਗੀ 15 ਮਿੰਟ ਦੀ ਵਾਕ ਹੈਗੀ ਆ ਆਪਣੇ ਮੈਟਰੋ ਸਟੇਸ਼ਨ ਦੀ। ਉੱਥੋਂ ਆਪਾਂ ਨਿਕਲਦੇ ਹਾਂ ਸਮਰ ਪੈਲਸ ਨੂੰ। ਆ ਵੇਖੋ, ਲੋਕੀ ਸਾਈਕਲ ਯੂਜ਼ ਕਰਦੇ ਇੱਥੇ। ਬਾਕੀ ਆਹ ਤੁਸੀਂ ਵੇਖ ਸਕਦੇ ਹੋ, ਚਾਈਨਾ ਦੀ ਖੇਤੀ ਵੇਖ ਸਕਦੇ ਹੋ ਵੀ ਇਹਨਾਂ ਨੇ ਲਾਏ ਹੋਏ ਨੇ, ਆਹ ਪਿਆਜ਼ ਲਾਏ ਹੋਏ ਆ। ਬਾਕੀ ਆ ਇਹਨਾਂ ਦੇ ਆਪਣੇ ਬਾਗ ਵਗੈਰਾ ਹੋਣਗੇ। ਇਹ ਹੈਗੇ ਨੇ, ਹੁਣ ਇਹ ਨਹੀਂ ਕਹਿ ਸਕਦੇ ਵੀ ਕਿਹਦੇ ਬੂਟੇ ਆ। ਬਾਕੀ ਤੁਸੀਂ ਦਰਸ਼ਨ ਕਰ ਸਕਦੇ ਹੋ। ਬਾਈ ਲੱਗਾ ਹੋਇਆ ਟੈਟੂਆਂ ਵਾਲਾ, ਵੇਖੋ, ਬਿਨਾਂ ਟੀ-ਸ਼ਰਟ ਤੋਂ ਅੰਬ ਵੇਚ ਰਿਹਾ, ਸੇਬ ਵੇਚ ਰਿਹਾ।
ਸੋ ਮੈਂ ਰਸਤੇ 'ਚ ਜਾ ਰਿਹਾ, ਹੁਣ ਆਪਾਂ ਜਾ ਰਹੇ ਹਾਂ ਮੈਟਰੋ ਸਟੇਸ਼ਨ ਤੇ। ਇੱਕ ਰਸਤੇ 'ਚ ਨਾ ਗੱਡੀ ਆਈ ਹੈ ਤਿੰਨ ਟਾਇਰਾਂ ਵਾਲੀ, ਮੈਂ ਪਹਿਲੀ ਵਾਰ ਵੇਖੀ ਆ। ਬਾਕੀ ਤੁਸੀਂ ਦਰਸ਼ਨ ਕਰ ਸਕਦੇ ਹੋ, ਵੇਖ ਸਕਦੇ ਹੋ ਵੀ ਤਿੰਨ ਟਾਇਰਾਂ ਵਾਲੀ ਗੱਡੀ ਹੈ, ਥੱਲੇ ਇੱਕ ਹੀ ਟਾਇਰ ਲੱਗਾ ਆ। ਆ ਇੱਕ ਟਾਇਰ ਆਇਆ ਤੇ ਪਿੱਛੇ ਦੋ ਟਾਇਰ ਆ। ਇਹ ਹੈਗੀ ਹੈ ਤਿੰਨ ਟਾਇਰਾਂ ਲਈ। ਸਾਡੇ ਇੱਥੇ ਇਹਨੂੰ ਟੈਂਪੂ ਕਿਹਾ ਜਾਂਦਾ, ਟੈਂਪੂ। ਬਾਕੀ ਤੁਸੀਂ ਵੇਖਿਆ ਹੋਊਗਾ ਵੀ ਜਿਹੜੀ ਇੱਕ ਜੈਕਟ ਜੀ ਆ, ਇਹ ਹਰ ਬੰਦੇ ਨੇ ਪਾਈ ਜਿਹੜਾ ਬੰਦਾ ਸਕੂਟਰੀ ਚਲਾ ਰਿਹਾ। ਇਹ ਪਤਾ ਤਾਂ ਪਾ ਰਿਹਾ ਵੀ ਜਦੋਂ ਅੱਗੇ ਹਵਾ ਪੈਂਦੀ ਆ ਜਾਂ ਇਸ ਟਾਈਮ ਧੁੱਪ ਪੈ ਰਹੀ ਆ, ਇਹ ਤਾਂ ਕਰਕੇ ਪਾਈ ਜਾਂਦੀ ਹੈ ਚਾਈਨਾ ਦੇ ਵਿੱਚ। ਸੋ ਆਪਣੇ ਨਾ ਤੇ ਇੰਡੀਆ ਨਾ ਦੁਬਈ ਆ, ਕਿਉਂਕਿ ਜ਼ਿਆਦਾਤਰ ਜਿਹੜੀ ਆਪਣੇ ਚਾਈਨਾ ਦੇ ਵਿੱਚ ਆ ਸਾਈਕਲ ਜੇ ਸਕੂਟਰ ਚੱਲਦੀਆਂ ਨੇ, ਇਹ ਸਾਰੀਆਂ ਹੈਗੀਆਂ ਨੇ ਇਲੈਕਟ੍ਰਿਕ ਨੇ, ਜਿੰਨੀਆਂ ਵੀ ਸਕੂਟਰੀਆਂ ਨੇ। ਬਾਕੀ ਸਾਈਕਲ ਤੇ ਆਪ ਹੀ ਜਿਹੜੇ ਪੈਂਡਲ ਮਾਰ ਕੇ ਚਲਾਓ, ਸਕੂਟਰੀਆਂ ਹੈਗੀਆਂ ਨੇ। ਪਰ ਇਹ ਜੈਕਟਾਂ ਜਿਹੜੀਆਂ ਨੇ, ਇਹ ਤੇ ਹਰ ਪਰਸਨ ਨੇ ਪਾਈਆਂ ਜਿਹੜੇ ਸਕੂਟਰੀ ਚਲਾ ਰਿਹਾ ਜਾਂ ਕੋਈ ਆਪਣਾ ਮੋਟਰਸਾਈਕਲ ਤੇ ਲੱਭਦਾ ਨਹੀਂ ਪਿਆ। ਇੱਥੇ ਇਕੱਲੀਆਂ ਸਕੂਟਰੀਆਂ ਨੇ ਤੁਹਾਨੂੰ ਲੱਭਣਗੀਆਂ ਚਾਈਨਾ ਦੇ ਵਿੱਚ। ਵੇਖੋ, ਬਾਕੀ ਤੁਸੀਂ ਸਾਈਕਲ ਵੇਖ ਸਕਦੇ ਹੋ ਵੀ ਸਾਈਕਲ ਹੀ ਸਾਈਕਲ ਇਕੱਠਾ ਹੋਇਆ ਪਿਆ ਇੱਥੇ। ਬਹੁਤ ਜ਼ਿਆਦਾ ਸਾਈਕਲ ਆ, ਕੋਈ ਗਿਣਤੀ ਨਹੀਂ ਸਾਈਕਲ ਦੀ। ਤੁਸੀਂ ਦਰਸ਼ਨ ਕਰੋ ਸਾਈਕਲਾਂ ਦੇ, ਕਿਆ ਬਾਤ ਆ। ਤੇ ਇੱਧਰ ਆਪਣਾ ਆ ਗਿਆ ਜੀ ਮੈਟਰੋ ਸਟੇਸ਼ਨ, ਹੁਣ ਆਪਾਂ ਚੱਲਦੇ ਹਾਂ ਉੱਪਰ। ਆ ਜੇ ਮੈਟਰੋ ਆਪਣੀ। ਬਾਕੀ ਆਹ ਨਾਮ ਹੈਗਾ ਆਪਣਾ ਟੌਂਗੀ ਨਾਲੂ ਸਟੇਸ਼ਨ। ਇਧਰ ਐਂਟਰੈਂਸ ਆਪਣੀ। ਥੋੜਾ ਨਾਮ ਇੱਧਰ ਅਜੀਬ ਅਜੀਬ ਜਿਹੇ ਆ। ਸੋ ਫਾਈਨਲੀ ਆਪਾਂ ਪਹੁੰਚ ਗਏ ਹਾਂ। ਬਾਕੀ ਆ ਮਸ਼ੀਨ ਲੱਗੀ ਹੋਈ ਹੈ, ਇੱਥੋਂ ਆਪਾਂ ਵੇਖਦੇ ਹਾਂ ਵੀ ਜਾਂ ਤਾਂ ਕਾਰਡ ਮਿਲਦਾ, ਟਿਕਟ ਮਿਲਦੀ ਆ। ਉਹ ਹੁਣ ਉਹਨਾਂ ਨੂੰ ਪੁੱਛਦੇ ਆ ਚਾਈਨੀਜ਼ ਵਾਲਿਆਂ ਨੂੰ, ਕਿਉਂਕਿ ਇੱਥੇ ਕੁਛ ਨਹੀਂ ਸਮਝ ਆ ਰਹੀ ਕੀ ਲਿਖਿਆ ਪਿਆ ਆ। ਇੱਕ ਵਾਰੀ ਸਾਨੂੰ ਪੁੱਛਣਾ ਪਊਗਾ, ਉਸ ਤੋਂ ਬਾਅਦ ਆਪਾਂ ਨੂੰ ਸਮਝ ਆਊਗੀ। ਆ ਬਾਈ ਆਇਆ, ਨਾਲੇ ਵੇਖ ਕੇ ਆਪਾਂ ਵੀ ਕਰਦੇ ਆ। ਸੋ ਆਪਾਂ ਇਹ ਟਿਕਟ ਇੱਥੋਂ ਬਾਈ ਕੀਤੀ, ਇਹ ਹੈਗੀ ਆ 7 ਯੁਆਨ ਦੀ ਆ, ਯਾਨੀ ਕਿ 7 ਯੁਆਨ। ਇੱਥੇ ਆਪਾਂ ਜਾਣਾ ਸਮਰ ਪੈਲਸ ਜਾਵਾਂਗੇ। ਆ ਮੈਟਰੋ ਸਟੇਸ਼ਨ ਆ ਇੱਥੋਂ ਦਾ, ਇਹ ਹੈਗਾ ਆ ਟੌਂਗੀ ਨਾਲ ਨੂੰ ਇਦਾਂ ਨਾਮ ਆ ਕੋਈ, ਥੋੜਾ ਜਿਹਾ ਪ੍ਰੋਨਾਂਸ ਕਰਨਾ ਔਖਾ ਹੈਗਾ ਇੱਥੋਂ ਦਾ ਭਾਸ਼ਾ 'ਚ। ਤੇ ਆ ਆਪਾਂ ਪਹੁੰਚ ਚੁੱਕੇ ਹਾਂ ਮੈਟਰੋ ਸਟੇਸ਼ਨ ਤੇ ਦੂਜੇ ਤੇ, ਇਹ ਹੈਗਾ ਸੈਕਿੰਡ। ਹੁਣ ਆਪਾਂ ਜਿੱਥੇ ਆਪਾਂ ਜਾਣਾ ਸਮਰ ਪੈਲਸ, ਉਸ ਮੈਟਰੋ ਸਟੇਸ਼ਨ ਤੇ ਪਹੁੰਚ ਚੁੱਕੇ ਆ, ਬਾਹਰ ਆ ਗਏ ਆ। ਇੱਥੋਂ ਹੁਣ ਆਪਾਂ ਕਿਸੇ ਨੂੰ ਪੁੱਛ ਗਿੱਛ ਕੇ ਚੱਲਦੇ ਆ ਆਪਾਂ ਸਮਰ ਪੈਲਸ ਦੇ ਵਿੱਚ। ਬਾਕੀ ਇਹ ਵੀ ਆਪਾਂ ਵੀਡੀਓ 'ਚ ਵੇਖਿਆ, ਵਲੋਗ ਵੇਖੇ ਇਹਨਾਂ ਦੇ, ਤੇ ਜਦੋਂ ਆਪ ਆਪਾਂ ਵੇਖੀਏ ਤੇ ਫੇਰ ਜਾ ਕੇ ਪਤਾ ਲੱਗਦਾ ਵੀ ਕਿੰਨਾ ਕੁ ਸੋਹਣਾ ਆ। ਬਾਕੀ ਤੁਸੀਂ ਏਰੀਆ ਚੈੱਕ ਕਰੋ, ਏਰੀਆ ਬਹੁਤ ਸੋਹਣਾ ਆ। ਗੱਲਬਾਤ ਐਂਡ ਏਰੀਏ ਦੀ। ਇਹ ਮੈਨੂੰ ਇਦਾਂ ਲੱਗਦਾ ਵੀ ਜਿੱਦਾਂ ਮੈਂ ਇਸ ਟਾਈਮ ਚੰਡੀਗੜ੍ਹ ਘੁੰਮ ਰਿਹਾ ਆ। ਬਾਕੀ ਲੋਕ ਜਿਹੜੇ ਆ ਚਾਈਨੀਜ਼ ਆ, ਤਾਂ ਕਰਕੇ ਆਪਾਂ ਚਾਈਨਾ ਦੇ ਵਿੱਚ ਹੀ ਆ। ਐਦਾਂ ਨਹੀਂ ਬੱਸਾਂ ਬੁੱਸਾਂ ਸੇਮ ਆਪਣੇ ਉਧਰ ਹੀ ਨੇ ਇੰਡੀਆ ਵਿੱਚ।
ਬਾਕੀ ਇਹ ਨਾ ਆ ਬਾਈ ਨੂੰ ਆਪਾਂ ਐਡਰੈਸ ਪੁੱਛ ਰਹੇ ਆ, ਇਹਨੂੰ ਐਂਟਰੈਂਸ ਪੁੱਛ ਰਹੇ ਆ। ਬੰਦਾ ਘੈਂਟ ਆ ਇਹ, ਹੈਲਪਫੁਲ ਬੰਦੇ ਨੇ। ਇੱਕ ਗੱਲ ਵੇਖਿਆ ਵੀ ਜਿਹਨੂੰ ਵੀ ਪੁੱਛੀਏ ਉਹ ਦੱਸਦਾ ਜ਼ਰੂਰ ਆ। ਪਰ ਇੱਕ ਬੁੱਢਾ ਨੂੰ ਮਿਲ ਗਿਆ, ਉਹਨੇ ਇਹਨੂੰ ਗਲਤ ਪਾਤਾ, ਇਹ ਤੁਰੀ ਗਿਆ ਕਿਲੋਮੀਟਰ ਤੇ ਵਾਪਸ ਆਪਾਂ ਹੋ ਗਿਆ ਆ। ਪਰ ਆਹ ਬੰਦਾ ਘੈਂਟ ਲੱਗਾ ਇਹਨੂੰ, ਇਹਨੇ ਨੂੰ ਸਹੀ ਦੱਸਿਆ ਵੀ ਐਂਟਰੈਂਸ ਕਿੱਧਰੋਂ ਦੀ ਹੋਣੀ ਇਹਦੀ। ਤੇ ਬਾਕੀ ਚਲੋ ਆਪਾਂ ਚੱਲਦੇ ਆਂ ਤੇ ਵਿਖਾਉਣੇ ਜਾ ਕੇ ਤੁਹਾਨੂੰ ਆਪਾਂ। ਬਾਕੀ ਤੁਸੀਂ ਵੇਖ ਸਕਦੇ ਹੋ ਵੀ ਜਿਹੜਾ ਕਲਚਰ ਇਹਨਾਂ ਦਾ ਵੀ ਆ, ਜਿਹੜੇ ਇੱਥੇ ਕੱਪੜੇ ਪਾ ਕੇ ਘੁੰਮ ਰਹੇ ਨੇ। ਮੈਂ ਪਹਿਲਾਂ ਹੀ ਵੇਖੇ ਪਿੱਛੇ ਵੀ ਆ, ਹੁਣ ਗੱਡੀ 'ਚ ਬਹਿ ਰਿਹਾ। ਬਾਕੀ ਆ ਸਾਰਾ ਜਿਹੜਾ ਵੀ ਏਰੀਆ ਹੈਗਾ, ਇਹ ਹੈਗਾ ਬੱਸ ਸਟੈਂਡ ਦਾ ਏਰੀਆ ਹੈ। ਫਾਈਨਲੀ ਆਪਾਂ ਪਹੁੰਚ ਚੁੱਕੇ ਆ ਸਮਰ ਪੈਲਸ ਦੇ ਵਿੱਚ। ਇੱਥੇ ਹੁਣ ਆਪਾਂ ਟਿਕਟ ਲੈਨੇ ਆ ਬਾਹਰ ਤੋਂ, ਟਿਕਟ ਲੈ ਕੇ ਫਿਰ ਆਪਣੀ ਐਂਟਰੀ ਹੋਣੀ ਆ ਅੰਦਰ ਬਾਹਰ। ਪਿੱਛੇ ਤੁਸੀਂ ਵੇਖ ਸਕਦੇ ਹੋ ਮੇਰੇ। ਬਾਕੀ ਉਹ ਹੈਗਾ ਆ ਟਿਕਟ ਕਾਊਂਟਰ। ਇੱਥੋਂ ਆਪਾਂ ਟਿਕਟ ਲੈ ਕੇ ਤੇ ਫਿਰ ਆਪਾਂ ਚੱਲਦੇ ਆ ਅੰਦਰ ਬਾਹਰ। ਬਾਕੀ ਬਾਹਰ ਤੋਂ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਥੋੜਾ ਜਿਹਾ। ਬਹੁਤ ਜ਼ਿਆਦਾ ਲਾਈਨ ਲੱਗੀ ਹੋਈ ਆ, ਯਾਨੀ ਕਿ ਟੂਰਿਸਟ ਪਲੇਸ ਹੈਗਾ, ਲੋਕ ਕਾਫੀ ਸਾਰੇ ਇੱਥੇ ਆਉਂਦੇ ਆ, ਜਿਵੇਂ ਕਿ ਆਪਾਂ ਆਏ ਆ। ਆ ਬਾਈ ਨਾਲ ਇਦਾਂ ਗੱਲਬਾਤ ਕਰਨੀ ਪੈਂਦੀ ਆ ਟਰਾਂਸਲੇਟਰ ਲਾ ਕੇ ਨਾ, ਉਹ ਆਪਣੀ ਭਾਸ਼ਾ ਬੋਲਦਾ, ਇਧਰੋਂ ਆਪਾਂ ਆਏ ਆ ਇੰਗਲਿਸ਼ ਬੋਲਦੇ ਆ। ਓਕੇ ਬ੍ਰਦਰ, ਠੀਕ ਹੈ, ਬਹੁਤ ਘੈਂਟ ਬ੍ਰਦਰ ਹੈ ਇਹ, ਸਾਰਾ ਸਾਨੂੰ ਗਾਈਡ ਕੀਤਾ ਵੀਰ ਉਹਨਾਂ ਨੇ। Okay, thank you. ਲੋ ਜੀ, ਆਪਾਂ ਟਿਕਟਾਂ ਲੈ ਲਈਆਂ ਨੇ, ਦੋ ਟਿਕਟਾਂ ਲਈਆਂ ਨੇ। ਆਹ ਟਿਕਟ ਕਾਊਂਟਰ, ਇੱਥੇ ਆਪਾਂ ਟਿਕਟ ਚੈੱਕ ਕਰਾਉਣੀ ਹੈ। ਹੁਣ ਆਪਾਂ ਟਿਕਟ ਚੈੱਕ ਕਰਵਾ ਕੇ ਤੇ ਆਪਾਂ ਅੰਦਰ ਐਂਟਰੀ ਕਰ ਲਈ ਹੈ। ਤੁਸੀਂ ਵਿਊ ਵੇਖ ਸਕਦੇ ਹੋ ਤੇ ਬਹੁਤ ਜ਼ਿਆਦਾ ਜਿਹੜੀ ਪਬਲਿਕ ਇੱਥੇ ਆਈ ਆ। ਤੇ ਬਾਕੀ ਚੱਲਦੇ ਆ ਆਪਾਂ ਉੱਪਰ ਤੇ ਉੱਪਰ ਦਾ ਤੁਹਾਨੂੰ ਆਪਾਂ ਵਿਊ ਦੱਸਦੇ ਆ। ਜ਼ਿਆਦਾਤਰ ਜਿਹੜੇ ਲੋਕ ਨੇ ਉਹ ਚਾਈਨੀਜ਼ ਲੋਕ ਨੇ ਤੇ ਉਹਨਾਂ ਚੋਂ ਆਪਾਂ ਸਿਰਫ ਦੋ ਪੰਜਾਬੀ ਆ ਜਿਹੜੇ ਘੁੰਮ ਰਹੇ ਆ। ਸਾਡੇ ਤੋਂ ਇਲਾਵਾ ਜਿਹੜੇ ਆ ਹੋਰ ਕੋਈ ਬਾਹਰ ਦੇ ਲੋਕ ਨਹੀਂ ਹੈਗੇ, ਯਾਨੀ ਕਿ ਆਪਾਂ ਇੰਟਰਨੈਸ਼ਨਲ ਲੋਕ ਆਪਾਂ ਹੀ ਇਸ ਟਾਈਮ। ਤੁਸੀਂ ਵੇਖ ਸਕਦੇ ਵੀ ਚਾਈਨਾ ਦੇ ਵਿੱਚ ਇਸ ਟਾਈਮ ਜਿਹੜਾ ਆਪਾਂ ਸਮਰ ਪੈਲਸ ਘੁੰਮ ਰਹੇ ਆ, ਦੋ ਬੰਦੇ ਆਪਾਂ ਪੰਜਾਬੀ ਤਾਂ ਦੋਵੇਂ ਸਰਦਾਰ ਭਾ, ਤੇ ਸਾਡੇ ਤੋਂ ਇਲਾਵਾ ਹੋਰ ਬੰਦਾ ਇੱਥੇ ਕੋਈ ਨਹੀਂ ਹੈਗਾ, ਬਾਕੀ ਸਾਰੇ ਚਾਈਨੀਜ਼ ਬੰਦੇ ਨੇ। ਤੇ ਵਿਊ ਘੈਂਟ ਆ, ਵਧੀਆ ਲੋਕ ਨੇ ਇੱਥੋਂ ਦੇ। ਥੋੜੇ ਲੋਕ ਖਰਾਬ ਕਰਦੇ ਆ, ਬਾਕੀ ਲੋਕ ਇਹ ਆ ਵੀ ਹਰ ਕੰਟਰੀ ਦੇ ਚੰਗੇ ਮਾੜੇ ਲੋਕ ਹੁੰਦੇ ਹੀ ਆ, ਸੋ ਇੱਥੇ ਵੀ ਸੇਮ ਹੀ ਆ। ਆਹ ਤੁਸੀਂ ਵੇਖ ਸਕਦੇ ਹੋ ਵੀ ਘੈਂਟ ਗੱਲਬਾਤ ਆ, ਲੋਕ ਆ ਰਹੇ ਆ, ਜਾ ਰਹੇ ਆ। ਉੱਪਰ ਦਾ ਵਿਊ ਵੇਖਦੇ ਆ, ਨਾਲ ਤੁਹਾਨੂੰ ਵਿਖਾਉਂਦੇ ਆ। ਤੇ ਪਹਿਲਾਂ ਕੁਝ ਖਾ ਪੀ ਲਈਏ ਇੱਥੋਂ ਆਪਾਂ, ਭੁੱਖ ਬਹੁਤ ਲੱਗੀ ਆ। ਸੋ ਮੈਂ ਤੁਹਾਨੂੰ ਜਾਣਕਾਰੀ ਸਾਂਝੀ ਕਰਦਾ, ਜਿਹੜਾ ਤੁਸੀਂ ਵੇਖ ਰਹੇ ਹੋ ਮੇਰੇ ਪਿੱਛੇ ਆਪਣਾ ਸਮਰ ਪੈਲਸ। ਸੋ ਜੇ ਮੈਂ ਗੱਲ ਕਰਾਂ ਵੀ ਇਹ ਜਿਹੜਾ ਬਣਾਇਆ ਗਿਆ ਆ, ਇਹ ਬਣਾਇਆ ਗਿਆ ਆਪਣਾ ਪਹਾੜ ਕੱਟ ਕੇ ਬਣਾਇਆ ਗਿਆ ਇੱਕ ਸ਼ਾਹੀ ਬਾਗ।
ਤੇ ਜੇ ਇਹਦੀ ਗੱਲ ਕਰੀਏ, ਥੱਲੋਂ ਲੈ ਕੇ ਉੱਪਰ ਤੱਕ ਜਿਹੜੀ ਉਚਾਈ ਹੈ ਉਹ ਹੈਗੀ ਆ 200 ਫਿੱਟ, ਯਾਨੀ ਕਿ 60 ਮੀਟਰ। ਤੇ ਜੇ ਆਪਾਂ ਇਹਦੀ ਗੱਲ ਕਰਦੇ ਹਾਂ ਵੀ ਲੈਂਡਸਕੇਪ ਦੀ ਗੱਲ ਕਰਦੇ ਹਾਂ, ਇਹ ਆਪਣਾ ਹੈਗਾ ਆ ਤੇ ਜਿਹੜਾ 25% ਜਿਹੜਾ ਹੈ ਉਹ ਲੈਂਡਸਕੇਪ ਬਣਿਆ ਹੋਇਆ ਤੇ 75% ਇਹਦੇ ਵਿੱਚ ਜਿਹੜਾ ਪਾਣੀ ਆ। ਤੁਸੀਂ ਇਹਦੇ ਦਰਸ਼ਨ ਕਰ ਸਕਦੇ ਹੋ। ਇਹ ਇੱਕ ਹੈਗਾ ਆ ਸ਼ਾਹੀ ਬਾਗ ਆ। ਬਾਕੀ ਤੁਸੀਂ ਵੇਖ ਰਹੇ ਹੋ ਵੀ ਜਿਹੜਾ ਸ਼ਾਹੀ ਬਾਗ ਆ, ਇਹ ਹੈਗਾ ਜੀ ਕਿੰਗ ਡੈਸਟਨੀ ਨਾਮ ਆ ਉਹਨਾਂ ਦਾ ਆ। ਤੇ ਜੇ ਮੈਂ ਗੱਲ ਕਰਾਂ ਵੀ ਦਸੰਬਰ 1998 ਦੇ ਵਿੱਚ ਜਿਹੜਾ ਸੀ ਵਰਲਡ ਹੈਰੀਟੇਜ ਦਾ ਨਾਮ ਆਇਆ ਸੀ, ਸੋ ਉਹ ਜਿਹੜਾ ਨਾਮ ਦਿੱਤਾ ਗਿਆ ਸੀ ਵਰਲਡ ਹੈਰੀਟੇਜ ਦੇ ਨਾਮ ਦੇ ਵਿੱਚ ਇੱਦਾਂ ਆ ਜੀ, ਇਹ masterpiece of Chinese landscape garden design। ਬਾਕੀ ਤੁਹਾਨੂੰ ਦੱਸ ਦਿਆਂ ਵੀ ਇਸ ਜਗ੍ਹਾ ਤੇ ਬਣਾਉਣ ਦਾ ਜਿਹੜਾ ਖਰਚਾ ਸੀ ਬਹੁਤ ਜ਼ਿਆਦਾ ਆਉਂਦਾ ਸੀ ਤੇ ਜਿਹੜਾ ਆਪਣਾ ਕਿੰਗ ਡੈਸਟਨੀ ਨਾਮ ਸੀ ਤੇ ਉਹਨਾਂ ਵੱਲੋਂ ਇਹਨਾਂ ਜਿਹੜਾ ਇਸ ਸ਼ਾਹੀ ਬਾਗ ਨੂੰ ਇਗਨੋਰ ਮਾਰਨਾ ਸ਼ੁਰੂ ਕਰਤਾ। ਤੇ ਬਾਕੀ ਜਿਹੜੀ ਆਪਾਂ ਗੱਲ ਕਰਦੇ ਬ੍ਰਿਟਿਸ਼ ਜਿਹੜੀ ਫਰਾਂਸ ਦੀ ਆਰਮੀ ਸੀ, ਉਹਨਾਂ ਨੇ ਇੱਥੇ ਆ ਕੇ ਜਿਹੜਾ ਕਬਜ਼ਾ ਕੀਤਾ ਸੀ। ਬਾਕੀ ਆਪਾਂ ਗੱਲ ਕਰਦੇ ਹਾਂ ਵੀ ਉਸ ਸਮੇਂ ਤੇ ਜਿਹੜਾ ਕਬਜ਼ਾ ਕੀਤਾ ਗਿਆ ਸੀ ਤੇ ਜਿਹੜੇ ਆਪਣੀ ਬ੍ਰਿਟਿਸ਼ ਜਿਹੜੀ ਆਰਮੀ ਸੀ ਉਹ ਸਾੜ ਦਿੰਦੀ ਸੀ, ਪਰ ਇਹਨੂੰ ਸਾੜਿਆ ਨਹੀਂ ਗਿਆ, ਇਹਨਾਂ ਨੇ ਕਬਜ਼ਾ ਕੀਤਾ ਸੀ ਕਿਉਂਕਿ ਇੱਥੇ ਪੈਸਾ ਬਹੁਤ ਲੱਗਦਾ ਸੀ। ਤੇ ਜੇ ਮੈਂ ਗੱਲ ਕਰਾਂ ਹੁਣ ਦੇ ਸਮੇਂ ਤੇ, ਤੇ ਇਹ ਹੁਣ ਇੱਕ ਟੂਰਿਸਟ ਪਲੇਸ ਬਣ ਗਿਆ ਆ। ਬਹੁਤ ਜ਼ਿਆਦਾ ਜਿਹੜੀ ਇੱਥੇ ਪਬਲਿਕ ਆਉਂਦੀ ਹੈ। ਜੇ ਗੱਲ ਕਰੀਏ ਇਹ ਥੱਲੋਂ ਲੈ ਕੇ ਉੱਪਰ ਤੱਕ ਜਿਹੜਾ ਤੁਹਾਨੂੰ ਆਉਂਦਿਆਂ ਆਉਂਦਿਆਂ ਵੀ ਟਾਈਮਿੰਗ ਜਿਹੜੀ ਆ ਉਹ 1 ਘੰਟਾ ਲੱਗ ਜਾਏਗਾ ਉੱਪਰ ਆਉਂਦਿਆਂ। ਮੁੜ ਕੇ ਤੁਸੀਂ ਉੱਪਰ ਤੋਂ ਲੈ ਕੇ ਤੁਸੀਂ ਥੱਲੇ ਨੂੰ ਜਦੋਂ ਜਾਣਾ ਨਾ, ਤੁਹਾਨੂੰ ਇੱਕ ਬਹੁਤ ਸੋਹਣੀ ਜਿਹੜੀ ਲੇਕ ਲੱਭਣੀ ਆ, ਤੁਹਾਨੂੰ ਨਜ਼ਾਰਾ ਆ ਜਾਊਗਾ ਵੇਖਣ ਦਾ। ਤੇ ਸੋ ਬਾਕੀ ਆਪਾਂ ਤੁਹਾਨੂੰ ਇਤਿਹਾਸ ਬਾਰੇ ਜਾਣਕਾਰੀ ਦੇ ਦਿੱਤੀ ਆ। ਬਾਕੀ ਤੁਸੀਂ ਵੇਖ ਸਕਦੇ ਹੋ ਵੀ ਇਹ ਸਾਰਾ ਜਿਹੜਾ ਪਹਾੜ ਹੀ ਨਾ, ਪਹਾੜ ਕੱਟ ਕੇ ਜਿਹੜੇ ਰਸਤੇ ਬਣਾਏ ਗਏ ਆ। ਹੁਣ ਤੁਸੀਂ ਵੇਖ ਸਕਦੇ ਵੀ ਇੱਧਰ ਨੂੰ ਉੱਪਰ ਜਾਣ ਵਾਸਤੇ ਰਸਤੇ ਬਣਾਏ ਗਏ ਆ। ਜੇ ਥੱਲੋਂ ਦੀ ਗੱਲ ਕਰੀਏ ਉੱਪਰ ਤੱਕ ਬਹੁਤ ਟਾਈਮ ਲੱਗਦਾ। ਜੇ ਤੁਸੀਂ ਪੂਰਾ ਇੱਥੇ ਘੁੰਮਣਾ ਚਾਹੋਗੇ ਨਾ ਤੇ ਤੁਹਾਨੂੰ ਪੂਰਾ ਜਿਹੜਾ ਇੱਕ ਦਿਨ ਲੱਗ ਜਾਏਗਾ, ਕਿਉਂਕਿ ਤੁਸੀਂ ਆਸੇ-ਪਾਸੇ ਜਿਹੜਾ ਵਿਊ ਵੇਖਦੇ ਹੋ, ਤੁਸੀਂ ਜਿਹੜੇ ਪਾਸੇ ਵੀ ਤੁਸੀਂ ਜਾਓਗੇ ਤੁਹਾਨੂੰ ਹਰ ਪਾਸੇ ਜਿਹੜਾ ਵਿਊ ਆ ਬਹੁਤ ਸੋਹਣਾ ਵੇਖਣ ਨੂੰ ਮਿਲੂਗਾ। ਇਹ ਜਿੰਨੇ ਵੀ ਤੁਸੀਂ ਵੇਖ ਸਕਦੇ ਆਸੇ-ਪਾਸੇ ਇਹ ਸਾਰੇ। ਆਹ ਕੁਝ ਵਿਊ ਹੈਗਾ ਜੀ, ਆਸੇ-ਪਾਸੇ ਦਾ ਵਿਊ ਆ। ਤੇ ਬਾਕੀ ਇੱਧਰ ਆਪਣੀ ਬੇਕਰੀ ਵੀ ਹੈਗੀ ਹੈ, ਜਿਹਨੂੰ ਆਪਾਂ ਕੰਟੀਨ ਕਹਿ ਸਕਦੇ ਹਾਂ, ਇੱਕ ਖਾਣ ਪੀਣ ਲਈ ਉੱਪਰ ਬਣਿਆ ਹੋਇਆ। ਬੀਜਿੰਗ ਦਾ ਇਹ ਏਰੀਆ ਆ ਤੇ ਬੀਜਿੰਗ ਦੇ ਵਿੱਚ ਪੈਂਦਾ ਆਪਣਾ ਸਮਰ ਪੈਲਸ। ਹੁਣ ਤੁਹਾਨੂੰ ਆਪਾਂ ਵਿਖਾਲਦੇ ਇੱਥੋਂ ਦਾ ਲੇਕ ਏਰੀਆ। ਇਹਦੇ ਵਿੱਚ ਜਿਹੜੀ ਲੇਕ ਮੌਜੂਦ ਆ ਉਹ ਵੀ, ਤੇ ਕਾਫੀ ਸਾਰਾ ਆਪਾਂ ਥੱਲੇ ਜਾ ਰਹੇ ਆ। ਤੇ ਇਹ ਸੱਚ ਹੀ ਆ ਵੀ ਵਾਕਈ 3-4 ਕਿਲੋਮੀਟਰ ਏਰੀਆ 'ਚ ਹੈਗੀ ਆ। ਬਾਕੀ ਤੁਸੀਂ ਦਰਸ਼ਨ ਕਰੋ ਲੇਕ ਦੇ, ਬਹੁਤ ਸੋਹਣੀ ਲੇਕ ਆ, ਤੁਸੀਂ ਵੇਖ ਸਕਦੇ ਹੋ। ਕਿਆ ਬਾਤ ਆ।
ਗੱਲਬਾਤ ਐਂਡ ਹੋਈ ਪਈ ਆ ਤੇ ਪਾਣੀ ਵੀ ਜਿਹੜਾ ਉੱਪਰ ਉੱਪਰ ਹੀ ਆ ਪਾਣੀ। ਨਜ਼ਾਰਾ ਆ ਰਿਹਾ ਵੇਖਣ ਦਾ ਯਾਰ। ਜੇ ਤੁਸੀਂ ਆਪ ਇੱਥੇ ਹੋਵੋ ਤੇ ਆਪ ਵੇਖੋਗੇ ਤੇ ਹੋਰ ਤੁਹਾਨੂੰ ਨਜ਼ਾਰਾ ਆਊਗਾ ਵੇਖਣ ਦਾ ਇੱਥੇ। ਤੇ ਗੱਲਬਾਤ ਘੈਂਟ ਆ ਇੱਥੋਂ ਦੀ ਪੂਰੀ। ਤੁਸੀਂ ਵੇਖ ਸਕਦੇ ਹੋ ਲੋਕ ਇੱਥੇ ਫੋਟੋਆਂ ਖਿਚਾ ਰਹੇ ਆ। ਬਾਕੀ ਇਹ ਵਾਲੀ ਜਿਹੜੀ ਜਗ੍ਹਾ ਪੈਂਦੀ, ਇਹ ਪੈਂਦੀ ਹੈ ਬੀਜਿੰਗ ਦੇ ਵਿੱਚ, ਇਹ ਜਗ੍ਹਾ ਪੈਂਦੀ ਆ। ਤੇ ਇੱਥੋਂ ਤੁਸੀਂ ਸਰਚ ਕਰ ਸਕਦੇ ਹੋ, ਜੋ ਬੀਜਿੰਗ ਤੁਸੀਂ ਆਓਗੇ ਤਾਂ ਮੈਟਰੋ ਸਟੇਸ਼ਨ ਤੇ ਲੈ ਕੇ ਇਸ ਤੱਕ ਤੁਸੀਂ ਪਹੁੰਚ ਸਕਦੇ ਹੋ। ਇਹ ਹੈਗਾ ਸਮਰ ਪੈਲਸ ਹੈਗੀ ਆ ਬੀਜਿੰਗ ਦੇ ਵਿੱਚ ਏਰੀਆ। ਬਾਕੀ ਲੋਕ ਜਿਹੜੇ ਆ ਬਹੁਤ ਸਾਰੇ ਆ ਰਹੇ ਆ ਜਿੱਦਾਂ ਦਰਸ਼ਨ ਕਰਨ ਲਈ ਇਹ ਲੇਕ ਦੇ। ਬਾਕੀ ਏਰੀਆ ਘੈਂਟ ਆ, ਬਹੁਤ ਸੋਹਣਾ ਲੱਗਾ ਆ ਸਮਰ ਪੈਲਸ। ਤੇ ਟੂਰਿਸਟ ਅੱਜ ਮੈਂ ਗੱਲ ਕਰਾਂ ਤੇ ਹੱਦੋਂ ਵੱਧ ਆਇਆ ਜਿਹੜਾ ਇੱਥੇ ਟੂਰਿਸਟ ਆ, ਕੋਈ ਗਿਣਤੀ ਨਹੀਂ ਹੈਗੀ ਟੂਰਿਸਟ ਇੱਥੇ ਆਉਣ ਦੀ। ਆਹ ਇੱਕ ਗੇਟ ਹੋਰ ਆ ਗਿਆ ਜੀ, ਆਹ ਆਪਣਾ ਲਾਸਟ ਗੇਟ ਆ ਜੀ ਇੱਥੋਂ ਦਾ। ਸੋ ਇੱਥੋਂ ਹੁਣ ਆਪਾਂ ਗਾਂਹ ਵੇਖਦੇ ਹਾਂ, ਗਾਂਹ ਕੀ ਹੋਰ ਮਾਹੌਲ ਚੱਲ ਇਹ ਮੁੱਕਣ ਨਹੀਂ ਆਉਣ ਡਿਆ ਤੇ ਇਹ ਵੀ ਵੱਡਾ ਆ ਕਾਫੀ। ਬਾਕੀ ਜਿਹੜੀ ਆ ਇਹਨਾਂ ਦੀ ਆਪਣੀ ਪਹਾੜੀ ਜਿਹੜਾ ਇਹ ਪੁਰਾਣੇ ਸਮੇਂ 'ਚ ਇੱਥੇ ਰੱਖੀ ਗਈ ਆ। ਇਹ ਲਿਖਿਆ ਉਹਨਾਂ ਨੇ ਪਲੀਜ਼ ਪ੍ਰੋਟੈਕਟ ਕਲਚਰ ਪਲੀਜ਼। ਤੇ ਵੇਖ ਸਕਦੇ ਹੋ ਇੱਕ ਆਹ ਲਾਈ ਇਹਨਾਂ ਨੇ ਆਪਣੀ ਉਸ ਟਾਈਮ ਦੀ, ਇਹ 1200 ਦੀ, ਇਹਨਾਂ ਨੂੰ ਸਾਂਭ ਕੇ ਰੱਖੇ ਨੇ। ਵੇਖ ਲਓ ਆਪਣੇ ਮੋਨੇ ਮੋਨੇ ਇੱਕ 'ਚ ਬਣੇ ਇੱਦਾਂ ਦੇ। ਬਾਕੀ ਆਹ ਜਿਹੜੇ ਟੂਰਿਸਟ ਗਾਈਡਰ ਆਉਂਦੇ ਆ, ਇਹ ਸਮਝਾ ਰਹੇ ਆ ਵੀ ਇੱਥੇ ਕੀ ਚੀਜ਼ ਹੈ ਕੀ ਨਹੀਂ ਆ। ਲੋਕ ਇੱਦਾਂ ਹੂਟੇ ਲੈ ਰਹੇ ਆ। ਤੇ ਇੱਕ ਇਹਨਾਂ ਦਾ ਜਿਹੜਾ ਪੁਆਇੰਟ ਆ ਉਹ ਲਾਸਟ ਦੇ ਪੁਆਇੰਟ ਹੈਗਾ ਇਹਨਾਂ ਦਾ ਆਹ ਵਾਲਾ, ਇਹ ਲਾਸਟ ਪੁਆਇੰਟ ਇਹਨਾਂ ਦਾ ਇੱਧਰ ਆ। ਤੁਸੀਂ ਬੋਟ ਲੈ ਕੇ ਤੁਸੀਂ ਜਾ ਸਕਦੇ ਹੋ। ਜੇ ਤੁਸੀਂ ਘੁੰਮ ਕੇ ਜਾਣਾ ਆ ਤੇ ਉਹ ਇੱਧਰੋਂ ਦੀ ਆ ਵੀ ਸੜਕ ਸੜਕ ਜਾਈ ਜਾਓ ਤੇ ਘੁੰਮ ਕੇ ਤੁਸੀਂ ਇੱਥੇ ਪਹੁੰਚ ਸਕਦੇ ਹੋ ਲਾਸਟ ਪੁਆਇੰਟ ਤੇ। ਲੋ ਆਪਣੇ ਹੈਗੇ ਨੇ ਆਪਣੇ ਇੱਥੋਂ ਦੇ ਯਾਨੀ ਕਿ ਬਜ਼ੁਰਗ ਨੇ ਤੇ ਇਹਨਾਂ ਨੇ ਸਾਡੀ ਫੋਟੋ ਖਿੱਚੀ ਆ ਚਾਈਨਾ ਦੇ ਵਿੱਚ। ਸੋ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ ਤੇ ਗੱਲਬਾਤ ਘੈਂਟ, ਵਧੀਆ ਲੋਕ ਹੀ ਆ ਚਾਈਨਾ ਦੇ, ਸੋਹਣੇ ਨੇ ਤੇ ਗੱਲਬਾਤ ਕਰਦੇ ਵੀ ਆ ਆਪਣਾ। ਇਹ ਲੋਕ ਫਰੈਂਡਲੀ ਨੇ ਯਾਰ। ਬੋਟਾਂ ਘੁੰਮਦੀਆਂ ਨੇ, ਗੱਲਬਾਤ ਐਂਡ। ਆਹ ਤੁਸੀਂ ਵੇਖ ਸਕਦੇ ਹੋ ਵੀ ਇਹਨਾਂ ਦਾ ਟ੍ਰੈਡੀਸ਼ਨਲ ਜਿਹੜਾ ਆਪਣਾ ਦਾ ਹੁੰਦਾ ਪਹਿਰਾਵਾ ਆ, ਅੱਜ ਉਹ ਪਾ ਕੇ ਜਿਹੜੇ ਆ ਘੁੰਮਣ ਲਈ ਆਉਂਦੇ ਆ ਇਹਨਾਂ ਜਗ੍ਹਾ ਦੇ ਵਿੱਚ। ਆਹ ਤੁਸੀਂ ਵੇਖ ਸਾਈਡਾਂ ਤੇ ਗੁੱਤਾਂ ਕੀਤੀਆਂ, ਰੇਮ ਲਾਏ ਹੁੰਦੇ ਆ। ਕਾਫੀ ਸਾਰੇ ਇਦਾਂ ਜਿਹੜੇ ਲੋਕ ਨੇ ਇੱਥੇ ਬਣ ਕੇ ਆਏ ਨੇ, ਜਿੱਦਾਂ ਫਰਾਕਾਂ ਜਿਹੀਆਂ ਪਾ ਕੇ ਇਹਨਾਂ ਦਾ ਆਪਣਾ ਪਹਿਰਾਵਾ ਹੁੰਦਾ ਉਹ ਪਾ ਕੇ ਆਉਂਦੇ ਨੇ।
ਬਸ ਥੋੜ੍ਹੀ ਜਿਹੀ ਕਮੀ ਇੱਥੇ ਇਹ ਆਉਂਦੀ ਹੈ ਘੁੰਮਣ ਲਈ, ਕਿਉਂਕਿ ਲਿਖਿਆ ਹੁੰਦਾ ਸਾਰਾ ਆਪਣਾ ਇਹਨਾਂ ਦੇ ਚਾਈਨੀਜ਼ ਭਾਸ਼ਾ 'ਚ, ਆਪਾਂ ਨੂੰ ਟਰਾਂਸਲੇਟਰ ਕਰਨਾ ਪੈਂਦਾ ਹੈ ਮੋਬਾਈਲ ਤੇ। ਤੇ ਜੇ ਆਪਾਂ ਕਿਸੇ ਨਾਲ ਗੱਲਬਾਤ ਵੀ ਨਹੀਂ ਕਰ ਸਕਦੇ, ਬਸ ਮੋਬਾਈਲ ਤੇ ਟਰਾਂਸਲੇਟਰ ਕਰੋ ਤੇ ਤੁਸੀਂ ਉਹਨਾਂ ਨਾਲ ਜੋ ਵੀ ਪੁੱਛਣਾ ਤੁਸੀਂ ਪੁੱਛ ਸਕਦੇ ਹੋ। ਇਹ ਥੋੜ੍ਹੀ ਜਿਹੀ ਇੱਥੇ ਕਮੀ ਆ। ਬਾਕੀ ਜਗ੍ਹਾ ਘੁੰਮਣ ਲਈ ਦੇਸ਼ ਵਧੀਆ, ਘੁੰਮਣ ਵਾਲਾ ਦੇਸ਼ ਆ ਆਪਣਾ। ਪਰ ਇਹ ਆ ਵੀ ਜਿਹੜੇ ਆਪਾਂ ਕਈ ਪਿੰਡਾਂ ਦੇ ਏਰੀਏ 'ਚ ਗਏ ਆ, ਉੱਥੇ ਸਿਸਟਮ ਬਿਲਕੁਲ ਇੰਡੀਆ ਵਾਲਾ ਸਿਸਟਮ ਪੈਂਦਾ ਸੀ। ਬਾਕੀ ਜਿਹੜੀ ਇਹ ਬੋਟਿੰਗ ਦੀ ਟਿਕਟ ਹੈਗੀ ਆ, ਇਹ ਹੈਗੀ ਆ 40 ਯੁਆਨ ਦੀ ਹੈਗੀ ਆ। ਤੁਸੀਂ ਟਿਕਟ ਦਾ ਦੱਸ ਦਿਓ। ਹੁਣ ਆਪਾਂ ਦੋ ਟਿਕਟਾਂ ਬਾਈ ਕੀਤੀਆਂ ਨੇ, ਆਪਾਂ ਵੀ ਬੋਟਿੰਗ ਦਾ ਥੋੜ੍ਹਾ ਨਜ਼ਾਰਾ ਲੈ ਲਈਏ। ਇਹ ਹੈਗੀ ਪਰ ਪਰਸਨ ਹੈਗੀ ਆ 40 ਯੁਆਨ। ਲਓ ਜੀ, ਆਹ ਆਪਣੀ ਬੋਟ ਆ ਜੀ, ਤੁਸੀਂ ਵੇਖ ਸਕਦੇ ਹੋ। ਤੇ ਇਹਦੇ 'ਚ ਬਹਿੰਦੇ ਆ, ਹੂਟਾ ਲੈਂਦੇ ਆ। ਲੋਕ ਕੋਈ ਵੀ ਨਹੀਂ, ਖਾਲੀ ਆ। ਹੁਣ ਹੌਲੀ ਹੌਲੀ ਭਰ ਜਾਣੀ ਆ। ਆਪਣਾ ਜਿਹੜਾ ਬੋਟ ਦਾ ਟੂਰ ਆ, ਉਹ ਹੋ ਗਿਆ ਕੰਪਲੀਟ ਤੇ ਆਪਾਂ ਨਿਕਲ ਰਹੇ ਹਾਂ ਹੁਣ ਬਾਹਰ ਨੂੰ। ਬਹੁਤ ਸੋਹਣਾ ਵਿਊ ਇੱਥੋਂ ਦਾ। ਆਪਾਂ ਆਸੇ-ਪਾਸੇ ਸਾਰੀ ਵੀਡੀਓ ਸ਼ੂਟ ਕੀਤੀ ਤੇ ਵੇਖੇ ਵੀ ਆ ਤੇ ਗੱਲਬਾਤ ਐਂਡ ਲੱਗੀ ਆ। ਹੁਣ ਆਪਾਂ ਚੱਲਦੇ ਇੱਥੋਂ ਵਾਪਸ ਚੱਲਦੇ ਆ। ਹੁਣ ਆਪਾਂ ਚੱਲਦੇ ਆਪਣੇ ਘਰਾਂ ਨੂੰ, ਜਿੱਥੇ ਆਪਾਂ ਰੂਮ ਲਿਆ ਆ ਹੋਟਲ 'ਚ। ਤੇ ਬਾਕੀ ਤੁਹਾਨੂੰ ਵਲੌਗ ਵਧੀਆ ਲੱਗਾ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਕੱਲ੍ਹ ਨੂੰ ਆਪਾਂ ਨੈਕਸਟ ਵਲੌਗ ਜਿਹੜਾ ਆਪਣਾ ਸ਼ੁਰੂ ਕਰਾਂਗੇ ਤੇ ਸਾਡੇ ਨਾਲ ਬਣੇ ਰਹੋ ਤੇ ਵੱਧ ਤੋਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਬਾਕੀ ਇਦਾਂ ਹੌਸਲਾ ਦਿੰਦੇ ਰਹੋ। ਆਪਾਂ ਜਿਹੜਾ ਲਗਾਤਾਰ ਆਪਣੀ ਵਲੌਗਿੰਗ ਸ਼ੁਰੂ ਕਰੀਏ, ਕੰਟੀਨਿਊ ਕਰੀਏ, ਫਿਰ ਅਲੱਗ-ਅਲੱਗ ਕੰਟਰੀ ਤੁਹਾਨੂੰ ਦਰਸ਼ਨ ਕਰਾਈਏ ਤੇ ਆਪਾਂ ਆਪ ਵੀ ਕਰੀਏ। ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। Bye bye, tata.